ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੇ ਵੱਲੋਂ ਅਪਰੇਸ਼ਨ ਸਿਕਸ ਸੀਲ ਚਲਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਮੁਕਤਸਰ ਦੇ ਨਾਲ ਲੱਗਦੀਆਂ ਹਰਿਆਣਾ ਤੇ ਰਾਜਸਥਾਨ ਦੀਆਂ ਸਰਹੱਦਾਂ ਤੇ ਨਾਕੇਬੰਦੀ ਕਰਕੇ ਮੁਕਤਸਰ ਪੁਲਿਸ ਦੇ ਵੱਲੋਂ ਅਪਰੇਸ਼ਨ ਸੀਲ ਸਿਕਸ ਚਲਾਇਆ ਗਿਆ, ਜਿਸ ਦੇ ਤਹਿਤ ਐਂਟਰ ਹੋਣ ਵਾਲੇ ਵਹੀਕਲਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਆ। ਉਹ ਹਰ ਵਹੀਕਲ ਦੀ ਜਾਂਚ ਕੀਤੀ ਗਈ ਹੈ, ਚਾਹੇ ਉਹ ਐਂਟਰ ਹੁੰਦਾ ਹੋਵੇ, ਚਾਹੇ ਸਰਹੱਦ ਤੋਂ ਬਾਹਰ ਜਾਂਦਾ ਹੋਵੇ। ਤਾਂ ਇਹ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਕਿੱਲਿਆਂਵਾਲੀ ਤੋਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਮੌਜੂਦ ਸਨ, ਜਿਨ੍ਹਾਂ ਦੇ ਤੁਹਾਨੂੰ ਦੱਸ ਦਈਏ ਕਿ ਵੱਲੋਂ ਇਹ ਜੋ ਚੈਕਿੰਗ ਆ, ਸੀਲ ਸਿਕਸ ਆਪਰੇਸ਼ਨ ਆ, ਉਹ ਚਲਾਇਆ ਗਿਆ। ਤਾਂ ਇਸ ਮੌਕੇ ਵੱਡੇ ਅਧਿਕਾਰੀਆਂ ਦੀ ਨਿਗਰਾਨੀ ਦੇ ਵਿੱਚ ਇਹ ਸੀਲ ਸਿਕਸ ਆਪਰੇਸ਼ਨ ਚਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਸਪੈਸ਼ਲ ਤੌਰ ਤੇ ਜੋ ਗੁਰਸ਼ਰਨ ਸਿੰਘ ਸੰਧੂ ਆਈਜੀ ਨੇ ਉਹ ਪਹੁੰਚੇ ਹੋਏ ਸਨ, ਐਸਐਸਪੀ ਭਾਗੀਰਥ ਮੀਨਾ ਪਹੁੰਚੇ ਹੋਏ ਸਨ। ਤਾਂ ਇਹ ਸੀਲ ਸਿਕਸ ਆਪਰੇਸ਼ਨ ਦੇ ਤਹਿਤ ਹਰ ਵਹੀਕਲ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ। ਤਾਂ ਗੁਰਸ਼ਰਨ ਸਿੰਘ ਸੰਧੂ ਆਈਜੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਲੈਕਸ਼ਨਾਂ ਦੇ ਮੱਦੇਨਜ਼ਰ ਵੀ ਇਹ ਆਪਰੇਸ਼ਨ ਚਲਾਇਆ ਗਿਆ ਤੇ ਰੈਗੂਲਰ ਜੋ ਚੈਕਿੰਗ ਦੇ ਦੌਰਾਨ ਵੀ ਇਹ ਆਪਰੇਸ਼ਨ ਚਲਾਇਆ ਗਿਆ। ਤੇ ਇਸ ਦੌਰਾਨ ਜੋ ਰਿਕਵਰੀਆਂ ਵੀ ਹੋਈਆਂ ਨੇ, ਉਸ ਰਿਕਵਰੀਆਂ ਦੇ ਵਿੱਚ ਕੀ ਕੁਝ ਬਰਾਮਦ ਹੋਇਆ, ਜਦ ਵੀ ਸਾਡੇ ਕੋਲੇ ਜਾਣਕਾਰੀ ਪਹੁੰਚਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਜੋ ਵੀ ਰਿਕਵਰੀ ਕੀਤੀ ਹੈ ਉਸ ਦੀ ਇੱਕ ਲਿਸਟ ਬਣਾ ਕੇ ਫਿਰ ਉਸ ਨੂੰ ਜਾਰੀ ਕੀਤਾ ਜਾਵੇਗਾ। ਤਾਂ ਜਦ ਵੀ ਉਹ ਸਾਡੇ ਕੋਲੇ ਜਾਣਕਾਰੀ ਆਉਂਦੀ ਹੈ ਤਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕੀਤੀ ਜਾਊਗੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਕਿੱਲਿਆਂਵਾਲੀ ਤੋਂ, ਜਿੱਥੇ ਕਿ ਸੀਲ ਸਿਕਸ ਆਪਰੇਸ਼ਨ ਹੈ ਜੋ ਉਹ ਚਲਾਇਆ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਕਹਿ ਸਕਦੇ ਕਿ ਜੋ ਮੁਲਾਜ਼ਮ ਮੌਜੂਦ ਸਨ ਤੇ ਵੱਡੇ ਅਧਿਕਾਰੀ ਵੀ ਮੌਜੂਦ ਸਨ। ਹਰੇਕ ਵਹੀਕਲ ਦੀ ਜੋ ਬਰੀਕੀ ਦੇ ਨਾਲ ਜਾਂਚ ਆ ਜੋ ਕੀਤੀ ਗਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਸੀਲ ਸਿਕਸ ਆਪਰੇਸ਼ਨ ਚਲਾਇਆ ਗਿਆ। ਜਿੱਥੇ ਵੀ ਪੰਜਾਬ ਦੇ ਨਾਲ ਕੋਈ ਸਰਹੱਦ ਲੱਗਦੀ ਸੀ, ਉੱਥੇ ਸੀਲ ਕਰਕੇ ਇਹ ਨਾਕੇ ਲਗਾਏ ਗਏ ਨੇ। ਤਾਂ ਉੱਥੇ ਹਰ ਵਹੀਕਲ ਦੀ ਜੋ ਚੈਕਿੰਗ ਆ ਉਹ ਕੀਤੀ ਗਈ ਆ। ਤਾਂ ਇਹ ਮੁਕਤਸਰ ਪੁਲਿਸ ਦੇ ਵੱਲੋਂ ਅਪਰੇਸ਼ਨ ਸੀਲ ਸਿਕਸ ਚਲਾਇਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਜੋ ਆਈਜੀ ਗੁਰਸ਼ਰਨ ਸਿੰਘ ਸੰਧੂ ਨੇ ਉਹ ਪਹੁੰਚੇ ਸਨ, ਤਾਂ ਉਹਨਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ये स्टेट लेवल पे सील सिक्स नाम से एक ऑपरेशन लॉन्च किया गया था, जो सुबह 8 बजे से लेके 2 बजे तक सभी के सभी नाके लगाए गए हैं इंटर स्टेट और एक स्टेट और दूसरी स्टेट के आमने सामने नाके लगाए गए हैं। यहाँ पे मुक्तसर डिस्ट्रिक्ट से राजस्थान और हरियाणा के बॉर्डर लगते हैं। इसमें राजस्थान के साथ छः नाके पड़ते हैं और हरियाणा के साथ 13 नाके पड़ते हैं। टोटल 19 नाके हमने मैन किए हैं। ये मिरर नाकाज हैं। एक तरफ हमारे नाके हैं, दूसरी तरफ हरियाणा और राजस्थान वालों ने नाके लगाए हैं। सुबह से लगभग हमने 250 के करीब मैन पावर इन्वॉल्व करके इंटेंसिव चेकिंग की है, व्हीकल्स की चेकिंग की है, सस्पिशियस पर्सनस की चेकिंग की है।
और इसके अच्छे रिजल्ट सामने आए हैं। हमने एफआईआर रजिस्टर की हैं और जो रिकवरीज की हैं, उनका जो ਵੇਰਵਾ है वो एकत्र किया जा रहा है और इसकी बाद में जानकारी आपको दे दी जाएगी।
नहीं, लोकसभा चुनाव के लिए ये तो
हाँ, ये लोकसभा चुनाव के मद्देनज़र law and order situation maintain करने के लिए और पीसफुल चुनाव इंश्योर करने के लिए, ट्रांस बॉर्डर किसी किस्म की कोई क्रिमिनल एक्टिविटी ना हो, इस ऑब्जेक्टिव को सामने रख के ये सारा ऑपरेशन लॉन्च किया गया है। इससे पहले भी ऐसे इनिशिएटिव लिए जाते रहे हैं और आने वाले समय भी लगातार हम कोशिशमंद रहेंगे कि किसी किस्म कोई भी क्रिमिनल एक्टिविटी बॉर्डर्स पे ना हो।
ਸਰ, ਕਿੰਨੇ ਨਾਕੇ ਲਗਾਏ ਗਏ Muktsar ਦੀ ਹੱਦ ਦੇ ਨਾਲ ਜਿਹੜੀ ਰਾਜਸਥਾਨ ਤੇ ਹਰਿਆਣਾ ਦੇ ਨਾਲ?
ਟੋਟਲ 19 ਨਾਕੇ ਲਗਾਏ ਗਏ ਆ। ਰਾਜਸਥਾਨ ਦੀ ਹੱਦ ਦੇ ਨਾਲ 6 ਨਾਕੇ ਔਰ ਹਰਿਆਣਾ ਦੀ ਹੱਦ ਦੇ ਨਾਲ 13 ਨਾਕੇ ਲਗਾਏ ਗਏ ਆ ਔਰ ਇਹਦੇ ਚ 200 250 ਦੇ ਕਰੀਬ ਮੈਨ ਪਾਵਰ ਇਨਵੋਲਵ ਕੀਤੀ ਗਈ ਹੈ।
ਕੋਈ ਰਿਕਵਰੀ ਹੋਈ ਹੈ?
ਆ ਰਿਕਵਰੀ ਹੋਈ ਹੈ, ਉਹ ਰਿਕਵਰੀ ਦੀ ਡਿਟੇਲਸ ਤੁਹਾਨੂੰ ਦੱਸਾਂਗੇ। ਉਹ ਰਿਕਵਰੀ ਵਰਕਆਊਟ ਕੀਤਾ ਜਾ ਰਿਹਾ ਹੈ, ਅਜੇ ਆਪਰੇਸ਼ਨ ਚੱਲ ਰਿਹਾ ਹੈ, ਇਸ ਕਰਕੇ ਫਾਈਨਲ ਫਿਗਰਸ ਜਿਹੜੀਆਂ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ।
ਕਿਸ ਤਰੀਕੇ ਦੀ ਇਲੈਕਸ਼ਨ ਲੈ ਕੇ ਆਉਣ ਵਾਲੇ
ਔਰ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ, ਹਰ ਕਿਸਮ ਦੇ ਕ੍ਰਿਮੀਨਲ ਐਲੀਮੈਂਟ ਤੇ ਨਜ਼ਰ ਰੱਖੀ ਜਾ ਰਹੀ ਹੈ ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਪੂਰੀ ਅਮਨ ਪੂਰਵਕ ਤਰੀਕੇ ਨਾਲ ਇਹ ਇਲੈਕਸ਼ਨਸ ਯਕੀਨੀ ਬਣਾਏ ਜਾਣ ਔਰ ਜੋ ਨੋਰਮਸ ਹੈਗੇ ਨੇ, ਜੋ ਹਦਾਇਤਾਂ ਹੈਗੀਆਂ ਨੇ, ਉਸ ਦੇ ਮੁਤਾਬਕ ਇਲੈਕਸ਼ਨੀਅਰਿੰਗ ਹੋਵੇ।